ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸੁਖਮਨ ਚੀਮਾ। ਇੱਕ ਵਾਰ ਫਿਰ ਤੋਂ ਭਾਰਤ ਪਾਕਿਸਤਾਨ ਦੀ ਸਰਹੱਦ ਦੇ ਨਜ਼ਦੀਕ ਗੋਲੀਬਾਰੀ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਤਕਰੀਬਨ ਤੜਕਸਾਰ ਅੱਜ ਅੱਧੀ ਕੁ ਰਾਤ ਨੂੰ ਜਿਹੜਾ ਗੋਲੀਬਾਰੀ ਦਾ ਮਾਮਲਾ ਸਾਹਮਣੇ ਆਉਂਦਾ, ਜਿਸ ਦੇ ਵਿੱਚ ਪੁਲਿਸ ਨੂੰ ਇੱਕ ਮੁਖਬਰ ਦੁਆਰਾ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਇੱਕ ਮੋਟਰਸਾਈਕਲ ਦੇ ਉੱਪਰ ਦੋ ਜਿਹੜੇ ਨੌਜਵਾਨ ਨੇ ਉਹ ਜਿਹੜਾ ਨਸ਼ਾ ਲੈ ਕੇ, ਹੈਰੋਇਨ ਲੈ ਕੇ ਜਾ ਰਹੇ ਨੇ। ਤਾਂ ਪੁਲਿਸ ਦੁਆਰਾ ਨਾਕੇਬੰਦੀ ਕੀਤੀ ਜਾਂਦੀ ਆ। ਤਾਂ ਜਦੋਂ ਪੁਲਿਸ ਦੁਆਰਾ ਨਾਕੇਬੰਦੀ ਕੀਤੀ ਜਾਂਦੀ ਹੈ ਤਾਂ ਮੋਟਰਸਾਈਕਲ ਦੇ ਉੱਪਰ ਉਹੀ ਦੋ ਵਿਅਕਤੀ ਜਿਨ੍ਹਾਂ ਦੀ ਜਿਹੜੀ ਮੁਖਬਰੀ ਕਿਸੇ ਨੇ ਕੀਤੀ ਸੀ ਆਉਂਦੇ ਨੇ। ਪੁਲਿਸ ਦੁਆਰਾ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਜਦੋਂ ਪੁਲਿਸ ਦੇ ਨਾਲ ਝੜਪ ਹੋ ਜਾਂਦੀ ਹੈ, ਅੱਗੇ ਮੋਟਰਸਾਈਕਲ ਭਜਾਉਣ ਦੀ ਕੋਸ਼ਿਸ਼ ਕਰਦੇ ਨੇ, ਪਰ ਇੰਨੇ ਦੇ ਵਿੱਚ ਪੁਲਿਸ ਦਾ ਇਹ ਕਹਿਣਾ ਹੈ ਕਿ ਪਿਛਲਾ ਜਿਹੜਾ ਮੋਟਰਸਾਈਕਲ ਸਵਾਰ ਵਿਅਕਤੀ ਹੁੰਦਾ ਉਹ ਮੋਟਰਸਾਈਕਲ ਤੋਂ ਗਿਰ ਜਾਂਦਾ ਤੇ ਉਸ ਤੋਂ ਬਾਅਦ ਮੁੜ ਰਾਤ ਦੇ ਹਨੇਰੇ ਦੇ ਵਿੱਚ ਮੋਟਰਸਾਈਕਲ ਦੇ ਉੱਪਰ ਬੈਠ ਕੇ ਭੱਜਣ ਦੇ ਵਿੱਚ ਕਾਮਯਾਬ ਹੋ ਜਾਂਦਾ। ਪਰ ਪੁਲਿਸ ਦਾ ਇਹ ਵੀ ਕਹਿਣਾ ਕਿ ਇੰਨੇ ਜਿਹੜਾ ਨਾਕੇਬੰਦੀ ਦੌਰਾਨ ਇੰਨੀ ਸਫਲਤਾ ਮਿਲੀ ਕਿ ਜਦੋਂ ਗਿਰਦਾ ਤਾਂ ਉਸਦੇ ਹੱਥ ਦੇ ਵਿੱਚੋਂ ਜਿਹੜਾ ਲਿਫਾਫਾ ਗਿਰ ਜਾਂਦਾ, ਜਿਸ ਦੇ ਵਿੱਚੋਂ ਕਿ ਜਿਹੜੀ 5 ਕਿਲੋ ਹੈਰੋਇਨ ਆ ਪੁਲਿਸ ਦੇ ਵੱਲੋਂ ਬਰਾਮਦ ਕੀਤੀ ਗਈ ਆ। ਦਰਅਸਲ ਇਸ ਦੇ ਵਿੱਚ ਵੱਡੀ ਖਬਰ ਇਹ ਆ ਕਿ ਜਦੋਂ ਉਹ ਭੱਜਣ ਦੇ ਵਿੱਚ ਕਾਮਯਾਬ ਹੁੰਦਾ ਤਾਂ ਉਸ ਦੁਆਰਾ ਉਸ ਨੂੰ ਇੰਜ ਲੱਗਦਾ, ਪੁਲਿਸ ਦਾ ਕਹਿਣਾ ਕਿ ਮੈਨੂੰ ਘੇਰਾ ਪੈ ਗਿਆ, ਤਾਂ ਪੁਲਿਸ ਦੇ ਉੱਪਰ ਫਾਇਰਿੰਗ ਕੀਤੀ ਜਾਂਦੀ ਹੈ, ਜਿਸ ਦੀ ਗੋਲੀ ਆ ਜਿਹੜੀ ਇੱਕ ਰਾਹਗੀਰ ਆਮ ਵਿਅਕਤੀ ਦੇ ਲੱਗਦੀ ਹੈ, ਜਿਸ ਦੇ ਵਿੱਚ ਕਿ ਜਿਹੜਾ ਇੱਕ ਆਮ ਵਿਅਕਤੀ ਲੰਘ ਰਿਹਾ ਹੁੰਦਾ ਉਸ ਰਸਤੇ ਤੋਂ, ਉਸ ਦੀ ਇਸ ਸਾਰੇ ਘਟਨਾਕ੍ਰਮ ਦੇ ਵਿੱਚ ਮੌਤ ਹੋ ਜਾਂਦੀ ਹੈ। ਜਿਸ ਤੋਂ ਬਾਅਦ ਕਿ ਜਿਹੜੀ ਉਸ ਆਮ ਵਿਅਕਤੀ ਦੀ ਡੈੱਡ ਬਾਡੀ ਨੂੰ ਜਿਹੜਾ ਪੋਸਟਮਾਰਟਮ ਦੇ ਲਈ ਪੁਲਿਸ ਦੁਆਰਾ ਲਿਆਂਦਾ ਗਿਆ। ਪਰ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਤਸਕਰਾਂ ਦੀ ਭਾਲ ਕੀਤੀ ਜਾ ਰਹੀ ਹੈ, ਦੋਵਾਂ ਨੌਜਵਾਨਾਂ ਦੀ, ਪਰ ਉਹਨਾਂ ਦੇ ਕੋਲੋਂ 5 ਕਿਲੋ ਹੈਰੋਇਨ ਬਰਾਮਦ ਕਰਨ ਦੇ ਵਿੱਚ ਹਾਲਾਂਕਿ ਪੁਲਿਸ ਕਾਮਯਾਬ ਵੀ ਹੋਈ ਆ, ਪਰ ਇਸ ਸਾਰੇ ਘਟਨਾਕ੍ਰਮ ਦੇ ਵਿੱਚ ਇੱਕ ਆਮ ਵਿਅਕਤੀ ਦੀ ਜਿਹੜੀ ਜਾਨ ਆ ਉਹ ਚਲੀ ਗਈ ਹੈ। ਇੱਕ ਵਾਰ ਫਿਰ ਅਟਾਰੀ ਵਾਘਾ ਬਾਰਡਰ ਦੇ ਨਜ਼ਦੀਕ ਜਿਹੜਾ ਭਾਰਤ ਪਾਕਿਸਤਾਨ ਸਰਹੱਦ ਦੇ ਨਜ਼ਦੀਕ ਗੋਲੀਬਾਰੀ ਦਾ ਜਿਹੜਾ ਮਾਮਲਾ ਉਹ ਨਿਕਲ ਕੇ ਸਾਹਮਣੇ ਆਇਆ।
ਅਟਾਰੀ ਨੇਸ਼ਟਾ ਰੋਡ ਦੇ ਡਰੇਨ ਦੇ ਲਾਗੇ ਬਿਲਕੁਲ ਸਾਡੀ ਟੀਮ ਨੇ ਸਮਗਲਿੰਗ ਦੇ ਅਗੇਂਸਟ ਜਿਹੜਾ ਸਾਡੀ ਡਰੱਗ ਦੀ ਚੱਲਦੀ ਹੈ ਮੁਹਿੰਮ, ਉਹਦੇ ਸੰਬੰਧ ਵਿੱਚ ਉੱਥੇ ਨਾਕੇ ਤੇ ਮੌਜੂਦ ਸੀਗੀ, ਕਮਲਜੀਤ ਦੀ ਪਾਰਟੀ ਮੌਜੂਦ ਸੀਗੀ। ਇਹ ਦੋ ਮੁੰਡੇ ਨੌਜਵਾਨ ਅਟਾਰੀ ਦੀ ਸਾਈਡ ਤੋਂ ਆਏ ਸੀ ਮੋਟਰਸਾਈਕਲ ਤੇ, ਜਿਨ੍ਹਾਂ ਦੀ ਅਸੀਂ ਬਾਅਦ ਚ ਸ਼ਨਾਖਤ ਕਰ ਲਈ ਹੈ। ਉਹ ਉਹਨਾਂ ਨੇ ਇੱਕਦਮ ਜਦੋਂ ਟਾਰਚ ਦੇ ਕੇ ਰੋਕਿਆ ਤੇ ਭੱਜਣ ਦੀ ਕੋਸ਼ਿਸ਼ ਕੀਤੀ, ਭੱਜ ਹੀ ਗਏ, ਲੇਕਿਨ ਯਕਦਮ ਟੀਮ ਨੇ ਉਹਨਾਂ ਨੂੰ ਦਬੋਚਿਆ। ਜਦੋਂ ਫੜਿਆ, ਉਹਨਾਂ ਨੇ ਮੋਟਰਸਾਈਕਲ ਭਜਾ ਲਿਆ। ਉਹ ਮੋਟਰਸਾਈਕਲ ਭਜਾਉਂਦਾ ਜਿਹੜਾ ਪਿਛਲਾ ਬੰਦਾ ਸੀ ਉਹ ਡਿੱਗਾ, ਲੇਕਿਨ ਸਾਡੀ ਟੀਮ ਨੇ ਫਿਰ ਉਹਨੂੰ ਜਦੋਂ ਫੜਨ ਦੀ ਕੋਸ਼ਿਸ਼ ਕੀਤੀ, ਉਹਦੇ ਹੱਥ 'ਚ ਕੋਈ ਲਿਫਾਫਾ ਸੀ, ਉਹਨੇ ਯਕਦਮ ਸੁੱਟਿਆ, ਸੁੱਟ ਕੇ ਤੇ ਉਹ ਦੌੜ ਗਿਆ। ਹਨੇਰੇ ਦੀ ਆੜ ਸੀਗੀ, ਹਨੇਰਾ ਸੀ, ਉਸ ਕਰਕੇ ਉਹ ਜਦੋਂ ਭੱਜਿਆ ਵਾ ਤੇ ਉਹਨੇ ਇੱਕਦਮ ਉਸ ਦੱਬ ਆਪਣੀ ਚੋਂ ਡਰਦੇ ਮਾਰਨ ਵੀ ਪੁਲਿਸ ਨੇ ਜਦੋਂ ਪਿੱਛਾ ਕੀਤਾ, ਉਹਨੇ ਪਿਸਟਲ ਕੱਢਿਆ ਤੇ ਅਨਨੋਨ ਸੀਗੇ ਦੋਨੋਂ ਹੀ, ਪਿਸਟਲ ਉਹਨੇ ਜਿਹੜਾ ਫਾਇਰ ਪੁਲਿਸ ਦੇ ਉੱਤੇ ਬਿਲਕੁਲ ਮਾਰ ਦੇਣ ਦੀ ਨੀਅਤ ਨਾਲ ਪੁਲਿਸ ਤੇ ਹਮਲਾ ਜਿਹੜਾ ਵਾ ਫਾਇਰ ਕੀਤਾ। ਲੇਕਿਨ ਉਹ ਪਿੱਛੇ ਰਾਹਗੀਰ ਸੀ ਇੱਕ ਗੁਰਜੀਤ ਬਿੱਲਾ, ਬਾਅਦ 'ਚ ਹੀ ਤਸਦੀਕ ਕੀਤਾ, ਰਜਿਸਟਰੀ ਉਹਦੀ ਰਿਸ਼ਤੇਦਾਰੀ ਸੀ, ਰਹਿਣ ਵਾਲੇ ਤਰਨਤਾਰਨ ਦਾ, ਰਸੂਲਪੁਰ ਦਾ, ਉਹਦੇ ਗੋਲੀ ਪੱਟ 'ਚ ਲੱਗ ਗਈ ਸੀ। ਉਹ ਇਮੀਡੀਏਟਲੀ ਅਸੀਂ ਉਹਨੂੰ ਆਪਣਾ ਚੱਕਿਆ ਫਟਾਫਟ ਆਪਣੀਆਂ ਗੱਡੀਆਂ 'ਚ ਅਮਨਦੀਪ ਲੈ ਕੇ ਆਏ, ਪਰ ਅਨਫੋਰਚੂਨੇਟਲੀ ਅਸੀਂ ਉਹਨੂੰ ਬਚਾ ਨਹੀਂ ਸਕੇ। ਉਹਨਾਂ ਦੀ ਅਸੀਂ ਸ਼ਨਾਖਤ ਕਰ ਲਈ ਆ, ਸਖਤ ਕਾਰਵਾਈ ਉਹਨਾਂ ਤੇ ਜਿਹੜੀ ਆ ਪਰਚਾ ਰਾਤ ਦਰਜ ਕੀਤਾ। ਇਹਦੇ 'ਚ ਜਿਹੜਾ ਲਿਫਾਫਾ ਚੈੱਕ ਕਰਨ ਤੇ 5 ਕਿਲੋ ਹੈਰੋਇਨ ਬਰਾਮਦ ਹੋਈ ਉਹਨਾਂ ਕੋਲੋਂ, ਸਮਗਲਰ ਸੀਗੇ। ਉਹਨਾਂ ਨੂੰ ਅਸੀਂ ਤਸਦੀਕ ਕਰ ਲਿਆ ਬੰਦੇ ਕੌਣ ਨੇ।
ਸਰ, ਇਹ ਮੁਲਾਜ਼ਮ ਸੀ ਜਿਹੜੇ ਗੋਲੀ ਵੱਜੀ ਹੈ?
ਨਹੀਂ, ਇਹ ਪ੍ਰਾਈਵੇਟ ਰਾਹਗੀਰ ਸੀਗਾ, ਨੇਸਟੇ ਕੋ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਆਇਆ ਸੀ, ਗੁਰਜੀਤ ਬਿੱਲਾ ਨਾਮ।